ਨੌਜਵਾਨ ਵੀਰ ਮਾਵਾ ਪੈਣਾ ਛੋਟੇ ਬੱਚੇ মিডিਆ ਦੇ ਸਾਥੀ ਆਮਾਦੀ ਪਾਰਟੀ ਦੇ ਦਰਜਾਵਾ ਦਰਜਾ ਹਵਦੇਦਾਰ ਸਹਿਬਾਨ ਕਾਉਂਸਲਰ ਸਹਿਬਾਨ ਸਟੇਜ ਤੇ ਬੈਠੇ ਸਾਡੇ ਐਮਐਲਏ ਸਹਿਬਾਨ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੰਨੀ ਪਾਰੀ ਗਿਣਤੀ ਚ ਤੁਸੀਂ ਤੰਮ ਦਾ ਟਾਈਮ ਹੈ ਕਿਉਂਕਿ ਦਿਨੇ ਗਰਮੀ ਜ਼ਿਆਦਾ ਹੁੰਦੀ ਹੈ ਦੁਕਾਨਦਾਰੀ ਦਾ ਟਾਈਮ ਹੈ ਕਬੀਲਦਾਰੀ ਦਾ ਟਾਈਮ ਹੈ ਖਾਸ ਤੌਰ ਤੇ ਮਾਵਾ ਪੈਣਾਂ ਦਾ ਇੰਨੀ ਭਾਰੀ ਗਿਣਤੀ ਜਿੱਥੇ ਆਉਣਾ ਇਹ ਬਹੁਤ ਸਾਡੇ ਲਈ ਜੋਸ਼ ਭਰਨ ਵਾਲਾ ਪ੍ਰੇਰਣਾ ਵਾਲਾ ਜਿਹੜਾ ਕੰਮ ਹੈ ਕਿਉਂਕਿ ਮੈਂ ਅਕਸਰ ਇਹ ਕਹਿੰਦਾ ਹੁੰਨਾ ਕਿ ਖਾਸ ਤੌਰ ਤੇ ਮਾਵਾ ਪੈਣਾ ਨੂੰ ਉਹਨੂੰ ਸਾਰਾ ਪਤਾ ਹੁੰਦਾ ਚੁੱਲੇ ਦਾ ਕਿ ਚੁੱਲੇ ਦੇ ਖਰਚੇ ਕਿੰਨੇ ਵਧ ਗਏ ਚੁੱਲਾ ਚਲਾਉਣਾ ਕਿੰਨਾ ਔਖਾ ਹੋ ਗਿਆ ਤਾਂ ਉਹਨਾਂ ਨੂੰ ਜ਼ਰੂਰ ਐਕਟਿਵ ਰਾਜਨੀਤੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਕਿਉਂਕਿ ਹਰ ਗੱਲ ਨੂੰ ਤੁਹਾਡੇ ਚੁੱਲੇ ਦੀ ਹਰ ਇੱਕ ਚੀਜ਼ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਜੀ ਪਹਿਲਾਂ ਆਪਾਂ ਵੋਟ ਨਹੀਂ ਪਾਉਣ ਜਾਂਦੇ ਬਾਅਦ ਪੰਜ ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ ਆ ਸਵੈਸ ਕਰਕੇ ਜੇ ਮਾਵਾ ਪੈਣਾ ਨੂੰ ਖਾਸ ਤੌਰ ਤੇ ਕਹਿੰਦਾ ਜੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਘਰ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਤੁਸੀਂ ਹਿੱਸਾ ਲਿਆ ਕਰੋ ਕਿਉਂਕਿ ਕਿਸੇ ਘਰ ਚ ਨਸ਼ਾ ਇਹਦੇ ਰੱਬ ਨਾ ਕਰੇ ਨਸ਼ਾ ਆ ਗਿਆ ਸਭ ਤੋਂ ਵੱਧ ਦੁਖੀ ਉਸ ਘਰ ਦੀਆਂ ਮਾਵਾ ਪੈਣਾ ਹੁੰਦੀਆਂ ਚਾਹੇ ਪਤੀ ਹੈ ਚਾਹੇ ਭਰਾ ਹੈ ਚਾਹੇ ਪਿਤਾ ਹੈ ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਘਰ ਹੁਣ ਬਰਬਾਦੀ ਵੱਲ ਤੁਰ ਪਿਆ ਸ੍ਰੇਸ਼ ਕਰਕੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਇੱਕ ਵਾਰਡ ਦਾ ਇਕੱਠ ਹੈ ਕੋਈ ਇਹ ਨਹੀਂ ਹੈਗਾ ਕਿ 12 ਬੱਸਾਂ ਭਰ ਕੇ ਲੈ ਕੇ ਆਏ ਤਾਂ ਤੁਹਾਡਾ ਇੱਥੇ ਆਉਣਾ ਹੀ ਸਾਡੇ ਲਈ ਬਹੁਤ ਸ਼ੋਭ ਸੰਕੇਤ ਹੈ 19 ਤਰੀਕ ਨੂੰ ਵੋਟਾਂ ਪੈਣਗੀਆਂ ਸਾਡੇ ਐਮਐਲਏ ਸਾਹਿਬ ਸਵਰਗਵਾਸੀ ਗੁਰਪ੍ਰੀਤ ਗੋਗੀ ਜੀ ਦਾ ਅਚਾਨਕ ਚਲੇ ਜਾਣਾ ਵੈਸੇ ਵੋਟਾਂ ਦੀ ਲੋੜ ਨਹੀਂ ਪੈਣੀ ਸੀ ਜੇ ਪਰ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੈ ਭਾਣਾ ਮੰਨਣਾ ਪੈਂਦਾ ਤੇ ਉਹਦੀ ਬਾਈ ਇਲੈਕਸ਼ਨ 19 ਤਰੀਕ ਨੂੰ ਹੈ ਤੇ ਸਾਡੇ ਵੱਲੋਂ ਸੰਜੀਵ अरोड़ा ਜੀ ਸਾਡੇ ਉਮੀਦਵਾਰ ਨੇ ਤੁਹਾਡੇ ਜਾਣੇ ਪਛਾਣੇ ਨੇ ਸ਼ਹਿਰ ਦੇ ਜੰਪਲ ਨੇ ਸ਼ਹਿਰ ਦੇ ਚੱਪੇ-ਚੱਪੇ ਨੂੰ ਜਾਣਦੇ ਨੇ ਔਰ ਸ਼ਹਿਰ ਦੀ ਹਰ ਸਮੱਸਿਆ ਨੂੰ ਜਾਣਦੇ ਨੇ ਤੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹੀ ਜਾਂਦੀ ਹੈ ਪਾਰਲੀਮੈਂਟ ਉਹਦੇ ਮੈਂਬਰ ਨੇ ਤੇ ਮੈਂਬਰ ਹੁੰਦੇ ਹੋਏ ਵੀ ਇਹਨਾਂ ਨੇ ਬਹੁਤ ਸਾਰੇ ਕੰਮ ਗਣਾਏ ਨੇ ਕੀਤੇ ਨੇ ਪਰ ਲੋਕਾਂ ਦੁਆਰਾ ਚੁਣ ਕੇ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਚਾਹੇ ਕੋਈ ਪੰਚਾਇਤ ਮੈਂਬਰ ਹੀ ਚੁਣਿਆ ਜਾਵੇ ਬਹੁਤ ਵੱਡੀ ਗੱਲ ਹੈ ਲੋਕਾਂ ਦਾ ਫਤਵਾ ਲੈਣਾ ਬਹੁਤ ਵੱਡੀ ਗੱਲ ਹੈ ਸੋ ਇਸ ਕਰਕੇ ਸਾਡੇ ਵੱਲੋਂ ਅਰੋੜਾ ਸਾਹਿਬ ਜਿਹੜੇ ਕਿ ਕੰਮ ਕਰਾਉਣ ਲਈ ਚਾਹੇ ਹਸਪਤਾਲ ਦਾ ਕੰਮ ਦੇ ਦੋ ਚਾਹੇ ਸੜਕਾਂ ਦਾ ਦੇ ਦੋ ਜਾਂ ਜਿਹੜੀ ਮਰਜ਼ੀ ਡਿਊਟੀ ਲਾ ਦੋ ਕੰਮ ਕਰਾ ਕੇ ਪੂਰਾ ਐਡਾ ਕਿਤਾਬਚਾ ਮੈਨੂੰ ਦਿਖਾ ਕੇ ਗਏ ਇੱਕ ਦਿਨ ਵੀ ਆਹ ਕੰਮ ਕਰਾਏ ਨੇ ਮੈਂ ਲੁਧਿਆਣੇ ਨੇ ਦੂਜੇ ਪਾਸਿਓਂ ਉਹੀ ਨੇ ਗੁੱਸੇ ਵਾਲੇ ਹੰਕਾਰ ਵਾਲੇ ਗਾਲਾਂ ਕੱਢਣ ਵਾਲੇ ਲੋਕਾਂ ਨੂੰ ਭਰ ਕਹਿਣਾ ਕਿ ਵੀ ਉਧਰ ਹੰਕਾਰ ਵਾਲੇ ਨੇ ਇਧਰ ਪਿਆਰ ਵਾਲੇ ਨੇ ਇੰਨਾ ਕ ਫਰਕ ਹੈ ਉਹਨਾਂ ਤਾਂ ਹਾਰਨ ਤੋਂ ਬਾਅਦ ਨਹੀਂ ਹਜੇ ਸਰੀਆ ਨਿਕਲੇ ਧੌਣ ਚ ਹਜੇ ਵੀ ਧੌਣ ਚ ਕਿੱਲੇ ਲਈ ਫਿਰਦੇ ਆ ਵੀ ਆ ਜਾਂਨ ਤਾਂ ਸਾਡੀ ਵਾਰੀ ਕਿਵੇਂ ਆਜੂਗੀ ਵਾਰੀ ਜਦੋਂ ਲੋਕਾਂ ਨੇ ਤੁਹਾਨੂੰ ਦਰਕਾਰ ਹੀ ਦਿੱਤਾ ਉਹਨਾਂ ਨੇ ਆਪ ਦੀ ਲੜਾਈ ਲੜਨੀ ਆ ਕੁਰਸੀ ਦੀ ਅਸੀਂ ਪੰਜਾਬ ਦੀ ਤੁਹਾਡੇ ਬੱਚਿਆਂ ਦੀ ਤੁਹਾਡੇ ਫਿਊਚਰ ਦੀ ਲੜਾਈ ਲੜਨੀ ਆ ਫਰਕ ਇੰਨਾ ਕ ਹੈ ਅੱਜ ਹੀ ਮੈਂ ਕਰੇ ਬੁਲਾਏ ਬੱਚੇ 44 ਬੱਚੇ ਸਕੂਲ ਆਫ ਐਮੀਨੈਂਸ ਦੇ ਨੇ ਸਰਕਾਰੀ ਸਕੂਲਾਂ ਦੇ ਨੇ ਕੁਝ ਮੈਰਿਟੋਰੀ ਸਕੂਲਾਂ ਦੇ ਨੇ 44 ਬੱਚੇ ਆਈਆਈਟੀ ਕਲੀਅਰ ਕਰਕੇ ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜੀ ਆਪਣੀ ਪੰਜਾਬ ਐਪਕੇ ਇੰਨੇ ਬੱਚੇ ਕੁ ਸਟੇਟ ਦੇ ਅੱਜ ਘਰੇ ਬੁਲਾਏ ਸੀ ਮੈਂ ਇਹਨਾਂ ਨੂੰ ਸਨਮਾਨਿਤ ਕੀਤਾ ਆਮ ਘਰਾਂ ਦੇ ਬੱਚੇ ਕਿਸੇ ਦਾ ਜਿਹੜਾ ਪਿਤਾ ਉਹ ਟੇਲਰ ਮਾਸਟਰੀ ਦਾ ਕੰਮ ਕਰਦਾ ਕਿਸੇ ਦਾ ਖੇਤ ਮਜ਼ਦੂਰ ਹੈ ਕਿਸੇ ਦਾ ਬੱਸ ਚਲਾਉਂਦਾ ਐ ਐਸ ਤਰ੍ਹਾਂ ਦੱਸ ਕੇ ਗਏ ਆ ਜੋ ਬੱਚੇ ਉਹ ਕਹਿੰਦੇ ਪੈਸੇ ਨਹੀਂ ਸਾਡੇ ਕੋਲ ਹੈਗੇ ਸੀ ਪਰ ਸਾਡਾ ਪੈਸਾ ਇੱਕ ਵੀ ਨਹੀਂ ਲੱਗਿਆ ਕਿਉਂਕਿ ਜਿਹੜੇ ਸਾਰੇ ਜਿਹੜੀ ਉਹਨਾਂ ਦੀ ਕੋਚਿੰਗ ਹੈ ਉਹ ਸਕੂਲਾਂ ਚ ਹੀ ਹੋਈ ਐ ਤੇ ਉਹਨਾਂ ਨੇ IIT ਕਲੀਅਰ ਕਰ ਲਈ ਮਤਲਬ ਹੁਣ ਘਰ ਬਦਲ ਜਾਊਗਾ ਜੀ ਹੁਣ ਘਰ ਦੀ ਜਿਹੜੀ ਕਬੀਲਦਾਰੀ ਉਹ ਬਦਲ ਜਾਊ ਕਿਉਂਕਿ ਉਹ ਬੱਚੇ ਜਦੋਂ IIT ਕਰਕੇ ਨਿਕਲਣਗੇ ਤਕਟੋ ਘਟ ਮਤਲਬ 25 25 30 30 40 40 ਲੱਖ ਦੇ ਪੈਕੇਜ ਲੈ ਕੇ ਨਿਕਲਣਗੇ ਕੰਪਨੀਆਂ ਤੋਂ ਸਾਰਾ ਕੁਝ ਹੀ ਬਦਲ ਜਾਊਗਾ ਮਤਲਬ ਜੋ ਬੱਚੇ ਕਹਿ ਰਹੇ ਸੀ ਕਿ ਸਾਡਾ ਮਕਸਦ ਇਹ ਹੈ ਕਿ ਅਸੀਂ ਆਪਣੇ ਮਾਪੇ ਦੇ ਸੁਪਨੇ ਪੂਰੇ ਕਰਨੇ ਨੇ ਆਮ ਤੌਰ ਤੇ ਮਾਪੇ ਕਹਿੰਦਾ ਹੁੰਦੇ ਕਿ ਬੱਚਿਆਂ ਨੇ ਸੁਪਨੇ ਪੂਰੇ ਕਰਨੇ ਆ ਪਰ ਉਹ ਕਹਿੰਦੇ ਹੁਣ ਸਾਡੀ ਜ਼ਿੰਮੇਵਾਰੀ ਹੈ ਇੱਥੇ ਤੱਕ ਸਾਨੂੰ ਇਹਨਾਂ ਨੇ ਪਹਛਾਤਾ ਗਵਰਨਮੈਂਟ ਨੇ ਸਾਨੂੰ ਮੌਕਾ ਦਿੱਤਾ ਹੱਲਾਸ਼ੀਰ ਦਿੱਤੀ ਤੇ ਅਸੀਂ ਹੁਣ ਸੁਪਨੇ ਪੂਰੇ ਕਰਾਂਗੇ ਮਾਪੇ ਦੇ ਇਹ ਇਹ ਕੰਮ ਹੁੰਦੇ ਸਰਕਾਰਾਂ ਦੇ ਹੁਣ ਸਰਕਾਰਾਂ ਦੇ ਕੰਮ ਇਹ ਥੋੜੀ ਗਾਲਾਂ ਕੱਢਣੀਆਂ ਜਾ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ ਦੋ ਪੁਲੀਆਂ ਹੀ ਪੱਟ ਦੋ ਵੀ ਪਵਾ ਲਿਓ ਫਿਰ ਉਹਨਾਂ ਤੋਂ ਹੀ ਪੁੜੀਆਂ ਹੋਣ ਜਿਨ੍ਹਾਂ ਨੂੰ ਪਾਈਆਂ ਵੋਟਾਂ ਐ ਬਦਲੇ ਲੈਣ ਦੀ ਰਾਜਨੀਤੀਆਂ ਕਰਦੇ ਰਹਿੰਦੇ ਆ ਅਸੀਂ ਨਹੀਂ ਕਰਦੇ ਇਦਾਂ ਜਿਹੜੇ ਪਿੰਡਾਂ ਚ ਜਿਹੜੇ ਇਲਾਕੇ ਚੋਂ ਸਾਡਾ ਐਮ ਐਲ اے ਹੈ ਵੀ ਨਹੀਂ ਅਸੀਂ ਉਹਨਾਂ ਨੂੰ ਵੀ ਗਰਾਂਟ ਦਿੰਨੇ ਆ ਵੀ ਵੀ ਸਾਡੇ ਪੰਜਾਬ ਦੇ ਨੇ ਔਰ 3.5 ਕਰੋੜ ਪੰਜਾਬੀ ਆ ਲਗਭਗ ਮੈਂ 3.5 ਕਰੋੜ ਦਾ ਹੀ ਮੁੱਖ ਮੰਤਰੀ ਆ ਇਹਦਾ ਮਤਲਬ ਇਹ ਨਹੀਂ ਐ ਕਿ ਮੈਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਮੈਂ ਉਹਨਾਂ ਦਾ ਹੀ ਮੁੱਖ ਮੰਤਰੀ ਆ ਸਾਰਿਆਂ ਦਾ ਮੁੱਖ ਮੰਤਰੀ ਆ ਮੇਰਾ ਫਰਜ਼ ਬਣਦਾ ਇੱਕ ਲਾਣੇਦਾਰ ਦੇ ਤੌਰ ਤੇ ਘਰ ਦੇ ਮੁਖੀਆ ਜਿਵੇਂ ਹੁੰਦੇ ਨੇ ਉਹਨਾਂ ਸਾਰਾ ਪਰਿਵਾਰ ਦੇਖਦਾ ਹੁੰਦਾ ਹੈ। ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦੀਆਂ ਸਮੱਸਿਆਵਾਂ ਵੀ ਸੁਣਨੀਆਂ। ਉਹਨਾਂ ਦੇ ਆਪਸ ਚ ਜੇ ਸ਼ਿਕਵੇ ਨੇ ਉਹ ਵੀ ਦੂਰ ਕਰਨੇ ਨੇ। ਇੱਕ ਪਰਿਵਾਰ ਵਾਂਗੂ ਪੰਜਾਬ ਨੂੰ ਅਸੀਂ ਸਮਝਦੇ ਹਾਂ ਕਿ ਸਾਡਾ ਪਰਿਵਾਰ ਹੈ, ਸਾਰਾ ਪਰਿਵਾਰ ਬੈਠਾ ਹੈ। ਕੋਈ ਰੇੜੀ ਲਾਉਂਦਾ ਹੈ, ਕੋਈ ਕੋਈ ਕਿਸੇ ਦੀ ਫੈਕਟਰੀ ਹੈ, ਕੋਈ ਖੇਤੀ ਕਰਦਾ ਹੈ, ਕੋਈ ਕੋਈ ਕੰਮ ਕਰਦਾ ਹੈ, ਕੋਈ ਕੋਈ ਕੰਮ ਕਰਦਾ। ਸੋ ਸਾਡਾ ਪੰਜਾਬ ਜਿਹੜਾ ਉਹਨੂੰ ਰੰਗਲਾ ਬਣਾਉਣਾ ਹੈ। ਔਰ ਸਾਰਾ ਪੰਜਾਬ ਜਦੋਂ ਸਾਰੇ ਤਰੱਕੀ ਕਰਾਂਗੇ ਉਦੋਂ ਤਰੱਕੀ ਹੋਊਗੀ ਜੇ ਕਿਸੇ ਦੀ ਲੱਤ ਖਿੱਚ ਕੇ ਜਾਂ ਕਿਸੇ ਨੂੰ ਠੱਬੀ ਲਾ ਕੇ ਤਰੱਕੀ ਕਰਾਂਗੇ ਉਹਨੂੰ ਤਰੱਕੀ ਨਹੀਂ ਮੰਨੇ ਜਾਂਦਾ ਆਪਣੇ ਹੈਗਾ ਆਪਣੇ ਫਿਤਰਤ ਆਪਣੇ ਇਦਾਂ ਦੀ ਵੀ ਜੇ ਗਵਾਂਢੀ ਕਾਰ ਲੈ ਲੇ ਤਾਂ ਪਹਿਲੇ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਕੋਈ ਵੱਡੀ ਕਾਰ ਲਵਾਂਗਾ ਆਪਾਂ ਇਹੀ ਸੋਚ ਜੰਨੇ ਕੋਈ ਗੱਲ ਨਹੀਂ ਹਾਰਨ ਮਾਰ ਕੇ ਲੰਘਦਾ ਕਰੇ ਚਰੀਟਾ ਪਾਵਾਂਗੇ ਚਰੀਟਾ ਵੀ ਪਾ ਦਿੰਦੇ ਆ ਮਤਲਬ ਪਤਾ ਨਹੀਂ ਚਰੀਟਾ ਨਾਲ ਕੀ ਮਿਲਦਾ ਉਹਨਾਂ ਨੂੰ ਹਨਾ ਸੋ ਇਹ ਹੈਗਾ ਆਪਣੇ ਵੀ ਬਰ ਕਿਸੇ ਹੋਰ ਨੂੰ ਨਹੀਂ ਜਾਣ ਦੇਣਾ ਮਤਲਬ ਗਾਹ ਵਾਹੀਨ ਵਿਕਤੀਪਾਤੀ ਨੂੰ ਹੁਣ ਹੀ ਹੈ ਮੈਨੂੰ ਗਾਲਾਂ ਕੱਢਣ ਲੱਗਦੇ ਤੜਕੀ ਉੱਠ ਕੇ ਕੇਜਰੀ ਵਾਲ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਤੜਕੀ ਉੱਠ ਕੇ ਮਸੀਂ ਕੀ ਬਗੜਤਾ ਜੀ ਪੰਜਾਬ ਦਾ ਕੋਈ 1 ਰੁਪਏ ਦਾ ਸਾਢੇ ਸਵਾ ਤਿੰਨ ਸਾਲ ਹੋ ਗਏ ਜੀ 1 ਰੁਪਏ ਦਾ ਇਲزام ਲਾ ਦਿਓ ਜੀ 1 ਰੁਪਈਆ ਭਗਵਾਨ ਤਮਨ ਨੇ ਸਰਕਾਰ ਦਾ ਖਾ ਲਿਆ 1 ਰੁਪਈਆ ਨਾ ਕੋਈ ਨੁਕਸਾਨ ਨਹੀਂ ਕੀਤਾ ਪੰਜਾਬ ਦਾ ਕੋਈ ਨਾ ਕੋਈ ਫਾਇਦਾ ਹੀ ਕੀਤਾ ਬਈ ਯਾਰਾ ਫਾਇਲਾ ਲਿਆਓ ਯਾਰ ਕੁਝ ਫਾਇਦਾ ਹੋਵੇ ਬਸ ਐ ਇੰਨਾ ਚੀਜ਼ਾਂ ਕਰਕੇ ਗਾਲਾਂ ਕੱਢਦੇ ਐ ਤੁਸੀਂ ਨਾਰੇ ਲਾਉਣ ਲੱਗ ਜਾ ਮੇਰੇ ਹੱਕ ਚ ਕਹਿੰਦੇ ਯਾਰੀ ਤੇ ਤਰ ਸਾਡੇ ਇੱਥੇ ਕਿਉਂ ਬਹਿ ਗਿਆ ਐ ਇਹ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਇੱਥੇ ਹੁਣ ਭਈ ਮੈਂ ਕੀ ਕਰਾਂ ਤੁਹਾਡੇ ਧੀਆਂ ਪੁੱਤ ਕੰਮ ਦੇ ਨਹੀਂ ਨਿਕਲੇ ਮੇਰਾ ਕੀ ਕਸੂਰ ਐ ਜੀ ਮੈਂ ੱੱੱਕੇ ਨਾਲ ਤਾਂ ਵੋਟਾਂ ਨਹੀਂ ਪੁਆਈਆਂ ਨਾ ਪੈਸੇ ਵੰਡੇ ਨਾ ਕੋਈ दारूਾਂ ਵੰਡੀਆਂ ਖੜਗੁਰ ਤਾਂ ਹੀ ਨਹੀਂ ਸੀਗੇ ਅਸੀਂ ਤਾਂ ਪਿਆਰ ਨਾਲ ਕੁੰਡੇ ਖੜਕਾ ਖੜਕਾ ਕੇ ਵੋਟਾਂ ਮੰਗੀਆਂ ਤੁਸੀਂ ਪਾਤੀਆਂ ਤਾਂ ਕਹਿੰਦੇ ਚੱਲਣੀ ਨਹੀਂ ਪਹਿਲਾਂ ਕਹਿੰਦੇ ਨਾ ਜਿੱਤ ਦੇ ਨਹੀਂ ਜਿੱਤ ਗਏ ਕਹਿੰਦੇ ਤਿੰਨ ਮਹੀਨੇ ਨਹੀਂ ਚੱਲਣੀ ਤਿੰਨ ਮਹੀਨੇ ਚੱਲ ਗਈ ਕਹਿੰਦਾ 6 ਤੋਂ ਵੱਧ ਨਹੀਂ ਕੱਟਦੇ 6 ਵੀ ਚੱਲ ਗਈ ਕਹਿੰਦੇ ਇੱਕ ਸਾਲ ਤਾਂ ਜਮੀ ਪੂਰਾ ਨਹੀਂ ਹੁੰਦਾ ਉਹ ਵੀ ਪੂਰਾ ਹੋ ਗਿਆ ਨਾ ਬਸ ਦੇ 1.5 ਸਾਲ ਨਹੀਂ ਚੱਕ ਕੱਢਦੇ 3 ਸਾਬੇ ਸਵਾ 3 ਹੋ ਗਏ ਜੀ ਹੁਣ 27 ਤੇ ਆ ਗਏ ਕਹਿੰਦੇ 27 'ਚ ਨਹੀਂ ਬਣਦੀ ਮਹਗਾਈ ਪ੍ਰਮਾਤਮਾ 27 'ਚ ਕਿਰਪਾ ਕਰ ਦਊਗਾ ਠੀਕ ਹੈ ਨਾ ਜੇ ਤੁਸੀਂ ਕਹੀ ਜੋ ਸਾਡੀ ਸਾਰੀ ਟੀਮ ਬੈਠੀ ਹੈ ਸਾਡੇ ਸਾਰੇ ਬਹੁਤ ਸਾਰੇ ਵਲੰਟੀਅਰ ਵਰਕਰ ਸਹਿਬਾਨ ਬੈਠੇ ਨੇ ਹਰ ਇੱਕ ਬੋਟਾ ਚ ਮੈਨੂੰ ਮਿਲਦੇ ਨੇ ਮਿਹਨਤ ਕਰਦੇ ਆ ਪੰਜਾਬ ਲਈ ਉਹਨਾਂ ਦਾ ਤੁਸੀਂ ਦੇਖਿਓ ਜਿੰਨੇ ਉਹਨਾਂ ਦੇ ਮੂਹਰੇ ਹੁੰਦੇ ਬੈਠੇ ਆ ਕਾਂਗਰਸੀਆਂ ਦੇ ਉਨੀ ਸਟੇਜ ਤੇ ਹੁੰਦੇ ਆ ਫਿਰ ਲੜਦੇ ਆ ਸਟੇਜ ਤੇ ਕੁਰਸੀਆਂ ਵਾਸਤੇ ਮੈਂ ਬਹਿਣਾ ਮੈਂ ਬਹਿਣਾ ਹੈਨਾ ਫਿਰ ਲੜਾਈ ਹੁੰਦੀ ਹੈ ਫਿਰ ਇੱਕ ਦੂਜੇ ਨੂੰ ਗਾਲ੍ਹਾਂ ਕੱਢਦੇ ਆ ਤੂੰ ਨਾ ਆਈ ਮੇਰੇ ਕੋਲੇ ਤੂੰ ਨਾ ਆਈ ਤੂੰ ਇਧਰੋਂ ਨਾ ਹੀ ਤੂੰ ਇਧਰ ਨਾ ਜਾਈ ਇਹਨੂੰ ਹਰਾ ਦਿਓ ਇਹਨੂੰ ਇਹ ਵੀ ਲੱਤਾਂ ਖਿੱਚ ਲੋ ਫਲਾਨਾ ਹਾਰਾਊਗਾ ਇਹਨੂੰ ਕਿ ਤਾ ਇਹਜੇ ਕੰਮਾਂ ਚ ਪਏ ਹੋਏ ਸੰਜੀਵ ਅਰੋੜੇ ਨੂੰ ਜਿਤਾਉਂਗੇ ਤਾਂ ਲੁਧਿਆਣਾ ਜਿੱਤੂਗਾ ਜੇ ਕਿਸੇ ਹੋਰ ਨੂੰ ਵੋਟਾਂ ਪਾਉਂਗੇ ਕੋਈ ਬੰਦਾ ਜਿੱਤਦਾ ਸਾਦਾ ਪਰ ਤੁਸੀਂ ਹਾਰ ਜਾਓਗੇ ਪਬਲਿਕ ਹਾਰ ਜੂਗੀ ਤੂੰ ਪਹਿਲਾਂ 75 ਹਜ਼ਾਰ ਹਾਰਦੇ ਰਹੇ ਆਪਾਂ ਲੀਡਰ ਜਿੱਤ ਜਾਂਦੇ ਸੀ ਲੋਕ ਹਾਰ ਜਾਂਦੇ ਸੀ ਲੀਡਰ ਜਿੱਤ ਜਾਂਦੇ ਸੀ ਲੋਕ ਹਾਰ ਜਾਂਦੇ ਸੀ ਵੀ ਯਾਰ ਕਿਹਨੂੰ ਵੋਟਾਂ ਪਾ ਬੈਠੇ ਯਾਰ ਨੇ ਤੁਹਾਡਾ ਆਸ਼ੀਰਵਾਦ ਜਦੋਂ ਆ ਗਿਆ ਕਹਿੰਦੇ ਵੀ ਮਾਵਾ ਦਾ ਆਸ਼ੀਰਵਾਦ ਭੈਣਾਂ ਦੀਆਂ ਦੁਆਵਾਂ ਜੇ ਮਿਲ ਜਾਣ ਦੁਨੀਆ ਦਾ ਕੋਈ ਮੈਦਾਨ ਹੈ ਜਾਨੀ ਜਿਹਨੂੰ ਫਤਿਹ ਨਾ ਕੀਤਾ ਜਾ ਸਕੇ ਸੋ ਇਸ ਕਰਕੇ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਜਪਣ ਵਾਲੇ ਗੁਰਬਾਣੀ ਨੂੰ ਸਰਵਣ ਕਰਨ ਵਾਲੇ ਲੋਕਾਂ ਹਰ ਰੋਜ਼ ਰਹਿਰਾਸ ਵੇਲੇ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਭ ਸਭ ਤੋਂ ਸਰਬੱਤ ਦਾ ਭਲਾ ਦੀ ਅਰਦਾਸ ਹੁੰਦੀ ਹੈ ਸੋ ਆਪਾਂ ਸਾਰੇ ਇਕੱਠੇ ਆਂ ਪੰਜਾਬ ਦੇ ਵਿੱਚ ਐਨੀ ਧਰਤੀ ਪਜਾਉ ਹੈ ਹਰ ਕਿਸਮ ਦਾ ਬੀਜ ਉੱਗ ਪੈਂਦਾ ਜੋ ਮਰਜੀ ਬੀਜ ਦਿਓ ਜੀ ਥੋੜੀ ਜੀ ਸਿੱਲ ਚਾਹੀਦੀ ਹੈ ਬੀਜ ਉੱਗ ਪੈਂਦਾ ਪਰ ਨਫ਼ਰਤ ਦਾ ਬੀਜ ਇੱਥੇ ਉੱਗਦਾ ਨਹੀਂ ਹੈਗਾ ਸਾਡੇ ਭਾਈਚਾਰੇ ਨੂੰ ਨਹੀਂ ਕੋਈ ਤੋੜ ਸਕਦਾ ਆਪਸ ਅਸੀਂ ਇਕੱਠੇ ਰਹਿੰਨੇ ਆ ਅਸੀਂ ਸਾਰੇ ਸੀ ਬੜਾ ਕੁਝ ਹੋ ਕੇ ਦੇਖ ਲਿਆ ਬੜਾ ਕੁਝ ਅਸੀਂ ਦੇਖ ਲਿਆ ਪਰ ਨਹੀਂ ਅਸੀਂ ਪੰਜਾਬੀ ਆ ਅਸੀਂ ਇਕੱਠੇ ਆ ਜਦੋਂ ਸਾਡੇ ਤੇ ਕੋਈ ਹਮਲਾ ਕਰਦਾ ਹੈ ਫੇਰ ਅਸੀਂ ਇਕੱਠੇ ਆ ਮੂੰ ਸਾਡੇ 100 ਸ਼ਿਕਵੇ ਹੋਣਗੇ ਸਾਡੇ ਆਪਸ ਪਰਿਵਾਰ ਚ ਸੁਇਸ ਕਰਕੇ ਇੱਕ ਤਾਂ ਹੋਰ ਖੁਸ਼ਖਬਰੀ ਦੇ ਦਈਏ ਕਿ ਆਜਿਮ ਨੰਬਰਿੰਗ ਹੋਈ ਹੈ ਕਿ ਮਸ਼ੀਨ ਦੇ ਵਿੱਚ ਬਟਨ ਕਿਹੜੇ ਨੰਬਰ ਤੇ ਹੋਊਗਾ ਤੇ ਆਪਾਂ ਨੂੰ ਸੁੱਖ ਨਾਲ ਮਿਲਿਆ ਵੀ ਪਹਿਲੇ ਹੀ ਨੰਬਰ ਹੈ ਉਹ ਨਾਲ ਹੈ ਉਹ ਸਭ ਕੁਝ ਦੇਖੀ ਜਾਂਦਾ ਹੈ ਉਹ ਨਾਲ ਹੈ ਬਟਨ ਵੀ ਪਹਿਲੇ ਨੰਬਰ ਦਾ ਹੈ ਆਉਣਾ ਵੀ ਪਹਿਲੇ ਨੰਬਰ ਤੇ ਹੀ ਹੈ ਸੋ ਇਸ ਕਰਕੇ ਜਦੋਂ ਜਾਓਗੇ ਸਵੇਰੇ ਸਵੇਰੇ 19 ਨੂੰ ਤਿਆਰ ਹੋ ਕੇ ਬਾਈ ਗੁਰੂ ਦਾ ਨਾਮ ਲੈ ਕੇ ਸਵੇਰੇ ਸਵੇਰੇ ਜਾ ਕੇ ਸੁੱਧਾ ਇੱਕ ਨੰਬਰ ਦੱਬ ਕੇ ਮੁੜਾਇਓ ਕੋਈ ਹੋਰ 2 3 4 5 ਬਲ ਦੇਖਣ ਦੀ ਲੋੜ ਹੀ ਨਹੀਂ ਹੋ ਸਕਦਾ ਕਾਲਾ ਮੋਤੀ ਆ ਉਤਰਿਆ ਵੀ ਐਡੇ ਪ੍ਰਸ਼ਟਾਚਾਰੀ ਨੇ ਹੈ ਉਹਨਾਂ ਨੇ ਬਟਨ ਵੱਲ ਦੇਖਣੇ ਨਹੀਂ ਕਿਉਂਕਿ ਨਾਲ ਫੋਟੋ ਵੀ ਲੱਗੀ ਹੋਊਗੀ ਨਾ ਉਹਨਾਂ ਦੀ ਉਹ ਤਾਂ ਮੱਥੇ ਲੱਗੇ ਮਾਰੇ ਆ ਬਾਈ ਬੜੇ ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ ਕਪੜਿਆਂ ਤੇ ਕਪੜੇ ਹਜੇ ਪਏ ਨੇ ਕਹਿੰਦੇ ਕਿ ਆਸ਼ੂ ਐ ਕਹੀ ਜਾਂਦਾ ਮੈਂ ਤਾਂ ਬਰੀ ਹੋ ਗਿਆ ਬਰੀ ਕੀ ਨਹੀਂ ਕਰਤਾ ਇਹ ਕੇਸ ਚੱਲ ਰਹੇ ਨੇ ਕੋਰਟਾਂ 'ਚ ਹਜੇ ਕਦੇ ਟੈਂਡਰਿੰਗ ਦਾ ਕਪੜਾ ਕਦੇ ਟਰਾਂਸਪੋਰਟ ਦਾ ਕਪੜਾ ਸਾਰੇ ਕੇਸ ਚੱਲਦੇ ਨੇ ਚਲੋ ਕੋਰਟਾਂ ਦੇ ਮੁਤਾਬਕ ਚੱਲਣਾ ਪੈਂਦਾ ਕਾਨੂੰਨ ਮੁਤਾਬਕ ਚੱਲਣਾ ਪਊ ਠੀਕ ਹੈ ਨਾ ਪਾਰਾ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਇਹ ਤੁਸੀਂ ਕਿੱਥੇ ਲੈ ਜਾਓਗੇ ਪੈਸਾ ਮੈਨੂੰ ਸਮਝ ਨਹੀਂ ਆਉਂਦੀ ਪਤਨ ਦਾ ਧਰਮ ਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਤਾਹਾਂ ਆ ਸਕਦੇ ਨੇ ਸਾਨੂੰ ਤਾਂ ਇਹੀ ਸਿਖਾਇਆ ਸਾਡੇ ਬਜ਼ੁਰਗਾਂ ਨੇ ਭਾਈ ਨਾਲ ਕੁਝ ਨਹੀਂ ਜਾਂਦਾ ਇਹ ਮੱਲਾ ਦਾ ਨਾਮ ਵਾਲਦਾ ਵੀ ਗੱਠੜੀਆਂ ਬੰਨੀ ਫਿਰਦੇ ਨੇ ਵੀ ਲੈ ਕੇ ਜਾਵਾਂਗੇ ਕਿਉਂ ਗਰੀਬਾਂ ਦੀਆਂ ਬਾਤ ਦੋਵਾਂ ਮਾ ਲੈਣੇ ਹੋ ਗਰੀਬ ਦੀ ਹਾਂ ਤੇ ਪਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਹੈਗਾ ਸਿੱਧੀ ਜਾਂਦੀ ਹੈ ਭਾਈ ਉੱਥੇ ਆ ਦੇਖ ਲਓ ਜਿਹਨੇ ਜਿਹਨੇ ਕੋਈ ਮਾੜਾ ਕੰਮ ਕੀਤਾ ਇੱਥੇ ਨਰਕ ਸੁਰਗ ਨੇ ਇੱਥੇ ਭੁਗਤਦਾ ਤੁਸੀਂ ਵੀ ਤੁਹਾਡੇ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ 'ਚ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੇ ਕੋਈ ਗਲਤ ਤਰੀਕੇ ਨਾਲ ਪੈਸਾ ਕਮਾਇਆ ਜਾਂ ਕਿਸੇ ਦੇ ਹੱਕ ਮਾਰੇ ਇੱਥੇ ਕਿਸੇ ਨਾ ਕਿਸੇ ਰੂਪ 'ਚ ਨਿਕਲ ਜਾਂਦਾ ਫਿਰ ਉਹ ਸੋ ਇਸ ਕਰਕੇ ਆਪਾਂ ਦਸਾਂ ਨਾ ਆਉਂਦੀ ਕਮਾਈ ਕਰ ਕਿਰਤ ਕਮਾਈ ਕਰਨ ਵਾਲੇ ਬੰਦੇ ਆ ਤੇ 19 ਤਰੀਕ ਨੂੰ ਆਪਣਾ ਚੋਣ ਨਿਸ਼ਾਨੀ ਬਹੁਤ ਵਧੀਆ ਮਾਵਾ ਭੈਣਾਂ ਦਾ ਦੱਸਣ ਦੀ ਲੋੜ ਹੀ ਨਹੀਂ ਤਸਵੀਰ ਸਵੇਰੇ ਸਵੇਰੇ ਨੇਰੇ 'ਚ 5 5:30 ਵਜੇ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਤੁਸੀਂ ਬਹੁਤੇ ਖੁਸ਼ ਨਾ ਹੋ ਪਿੱਛੇ ਜੇ ਲੋਡ ਪੈ ਜੇ ਇਹ ਜੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਹਾਂ ਪਰ ਆਪਣਾ ਝਾੜੂ ਚੋਂ ਨਿਸ਼ਾਨਾ ਹੈ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ ਹੁਣ ਅਰਵਿੰਦ ਕੇਜਰੀਵਾਲ ਹੋਣ ਦੀ ਅਗਵਾਈ 'ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਪੂਰਾ ਹਿੰਦੁਸਤਾਨ ਕੱਲ ਇੱਕ ਕੱਲ ਇੱਕ 1958 ਦਾ ਐਕਟ ਹੈ ਜੀ 1958 ਦਾ ਦੁਕਾਨਦਾਰਾਂ ਦਾ ਉਹ ਕੱਲ ਐਕਟ ਸੋਧ ਕੇ ਉਹਨੂੰ ਹੁਣ ਵਿਧਾਨ ਸਭਾ ਚ ਲੈ ਕੇ ਆਵਾਂਗੇ ਆ ਦੁਕਾਨਦਾਰ ਖੜੇ ਨੇ ਬਹੁਤ ਸਾਰੇ ਦੁਕਾਨਦਾਰ ਇੱਥੇ ਖੜੇ ਹੋਣੇ ਮਾਰਕੀਟ ਇੱਕ ਬੰਦਾ ਵੀ ਰੱਖ ਰਿਹਾ ਨੇ ਜੀ ਇਨਸਪੈਕਟਰ ਆਂਦਾ ਰੋਜ਼ ਦਾ ਹਿਸਾਬ ਦੇ ਕਿੱਥੇ ਕਿੱਥੇ ਦਿਨਾ ਜੇ ਦੋ ਚਾਰ ਮੁੰਡੇ ਕੰਮ ਕਰਦੇ ਨੇ ਦੁਕਾਨ ਤੇ ਲਓ ਜੀ ਇਹਨਾਂ ਦਾ ਰਿਕਾਰਡ ਕਿੱਥੇ ਆ ਫਲਾਂ ਕਿੱਥੇ ਇਨਸਪੈਕਟਰ ਰਾਜ ਹੋ ਜਾਂਦਾ ਸੀ ਜਾਂ ਪੈਸੇ ਮੰਗਦੇ ਸੀ ਅਸੀਂ ਕੱਲ ਇਹ ਸੋਧ ਕੀਤੀ ਉਹ ਚ ਕਿ ਘੱਟੋ ਘੱਟ 20 ਬੰਦੇ ਜੇ ਤੁਸੀਂ ਦੁਕਾਨ ਤੇ ਰੱਖਦੇ ਹੋ ਕੰਮ ਕਰ ਕਰਦੇ ਹੋ ਤਾਂ 20 ਬੰਦਿਆਂ ਦਾ ਕੋਈ ਹਸਾਬ-ਤਬਾਤ ਕੋਈ ਇਨਸਪੈਕਟਰ ਤੁਹਾਨੂੰ ਪੁੱਛ ਨਹੀਂ ਸਕਦਾ ਕਿ ਤੁਸੀਂ ਉਹਨਾਂ ਨੇ 20 ਬੰਦੇ ਜਿਹੜੇ ਤੁਸੀਂ ਆਪਣਾ ਕੰਮਕਾਰ ਕਰੋ ਤੁਸੀਂ 20 ਬੰਦਿਆਂ ਨੂੰ ਕੰਮ ਦੇ ਰਹੇ ਹੋ ਉਹ ਤੁਹਾਡੇ ਤੋਂ ਪੈਸੇ ਮੰਗਣਾ ਰਹੇ 20 ਬੰਦਿਆਂ ਨਾਲ ਪੰਜਾਬ ਦੇ 95% ਦੁਕਾਨਦਾਰ ਕਵਰ ਹੋ ਜਾਂਦੇ ਜੀ ਸਿਰਫ 20 ਤੋਂ ਉੱਪਰ ਵਾਲੇ 5% ਨੇ ਕਦੇ ਇਨਸਪੈਕਟਰ 6 ਮਹੀਨਿਆਂ ਬਾਅਦ ਆ ਕੇ ਤੁਹਾਡਾ ਦੱਸ ਦੂਗਾ ਤੁਹਾਨੂੰ ਭਈ ਆ ਆਏ ਆ ਪਰ ਕੋਈ ਇਹ ਰਿਸ਼ਵਤ ਲੈਣਾ ਜਾਂ ਕੋਈ ਹੋਰ ਦੁਕਾਨਦਾਰੀ ਨਹੀਂ ਕਰ ਦਿੰਦੇ ਖੇਤੀ ਨਹੀਂ ਕਰਨ ਦਿੰਦੇ ਹਾਂਜੀ ਕੋਈ ਕੋਈ ਸਾਨੂੰ ਵਪਾਰ ਨਹੀਂ ਕਰਨ ਦਿੰਦੇ ਪੜਨ ਨਹੀਂ ਦਿੰਦੇ ਹੋਰ ਕਰੀਏ ਕੀ ਮੇਰਾ ਸਾਰਾ ਕੁਝ ਇਹਨਾਂ ਦੇ ਕਬਜ਼ੇ 'ਚ ਆ ਬਸ ਸਭ ਕੁਝ ਆਪਣੇ ਕਬਜ਼ੇ 'ਚ ਸੋ ਇਸ ਕਰਕੇ ਤੁਹਾਨੂੰ ਕਹਿਣ ਮੈਂ ਆਇਆ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਲੋਕਾਂ ਦੇ ਹੱਕ 'ਚ ਫੈਸਲੇ ਲਏ ਜਾ ਰਹੇ ਨੇ ਇਸ ਵਕਤ ਜੋ ਮੇਰੇ ਕੋਲ ਅੰਕੜਾ ਹੈ 54154 ਨੌਕਰੀਆਂ ਦੇ ਕੇ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 54154 1 ਰੁਪਈਆ ਵੀ ਕੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਵੀ ਮੈਂ ਵੀ ਮੇਰੇ ਬਾਦ ਨੰਬਰ ਸੀ ਪਰ ਮੇਰੇ ਘਟ ਵਾਲਾ ਜਿਹੜਾ ਸੀ ਉਦੋਂ ਉਹ ਨੂੰ ਮੰਤਰੀ ਜਾਣਦਾ ਸੀ ਐਮ ਐਲ ਜਾਣਦਾ ਸੀ ਉਹ ਨੌਕਰੀ ਲੈ ਗਿਆ ਨਾ ਮੈਰਿਟ ਮੁਤਾਬਕ ਨੌਕਰੀ ਮਿਲੂਗੀ ਬੱਚਿਆਂ ਨੂੰ ਕੋ ਪੜੋ ਨੰਬਰ ਲੈ ਕੇ ਆਓ ਸਰਕਾਰ ਤੁਹਾਡੇ ਘਰੇ ਆਊਗੀ ਤੁਹਾਡੇ ਕੁੰਡਾ ਖੜਕਾਊਗੀ ਆ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ ਜਾ ਵੀ ਨੌਕਰੀ ਤੇ ਇੰਡਸਟਰੀ ਵੀ ਆ ਰਹੀ ਐ ਟਾਟਾ ਸਟੀਲ ਆ ਰਹੀ ਐ ਆਪਣੇ ਲੁਧਿਆਣੇ ਉਧਰ ਸਾਈਕਲ ਵੈਲੀ ਚ ਸੈਕੰਡ బిਗੇਸਟ ਆਫ ਆਫਟਰ ਜਮਸ਼ੇਦਪੁਰ ਜਮਸ਼ੇਦਪੁਰ ਤੋਂ ਬਾਅਦ ਸਭ ਤੋਂ ਵੱਡਾ ਪਲਾਂਟ ਆ ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ ਗਰਾਸਿਮ ਪੇਂਟਸ ਆ ਰਿਹਾ ਹੈ ਬਹੁਤ ਸਾਰੇ ਹੋਰ ਐਸ ਤਰ੍ਹਾਂ ਦੇ ਜਿਹੜੇ ਵੱਡੇ ਇੰਡਸਟਰੀਸਟ ਨੇ ਤੇ ਜਿਹੜੇ ਛੋਟੇ ਇੱਥੋਂ ਵਾਲੇ ਨੇ ਐਮ ਐਸ ਐਮ ای ਵਾਲੇ ਉਹਨਾਂ ਨੂੰ ਵੀ ਅਸੀਂ ਬਹੁਤ ਸਾਰੀਆਂ ਸਹੂਲਤਾਂ ਦੇ ਰਿਹਾ ਹਾਂ ਆਉਣ ਵਾਲੇ ਦਿਨਾਂ 'ਚ ਇੰਡਸਟਰੀ ਵਾਸਤੇ ਬਹੁਤ ਵੱਡੇ ਵੱਡੇ ਐਲਾਨ ਹੋਣਗੇ ਕਿਉਂਕਿ ਲੋਕਾਂ ਕੋਲੇ ਪੈਸਾ ਆਊਗਾ ਲੋਕਾਂ ਕੋਲੇ ਇਹ ਸਰਕਲ ਚੱਲੂਗਾ ਜੀ ਜੇ ਲੋਕਾਂ ਕੋਲੇ ਪੈਸੇ ਹੈ ਨਹੀਂ ਤਾਂ ਬਾਜ਼ਾਰ 'ਚ ਕੌਣ ਆਊਗਾ ਜੀ ਬਾਜ਼ਾਰ ਬਾਜ਼ਾਰ ਖਤਮ ਸੁੰਨੇ ਪੈਸਾ ਹੋਊਗਾ ਤਾਂ ਸਰਕਲ ਘੁੰਮੂਗਾ ਸਰਕਲ ਘੁੰਮੂਗਾ ਲੋਕਾਂ ਕੋਲੇ ਦੁਕਾਨਦਾਰ ਵੀ ਖੁਸ਼ ਹੋਊਗਾ ਉਹ ਸ਼ਾਪਿੰਗ ਕਰਕੇ ਖੁਸ਼ ਹੋਣਗੇ ਠੀਕ ਹੈ ਨਾ ਤੂੰ ਉਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ ਇਕਨੋਮੀ ਜੇ ਰਨਿੰਗ 'ਚ ਰਹੂਗੀ ਤਾਂ ਇਕਨੋਮੀ ਵੱਧਦੀ ਹੈ ਨਹੀਂ ਤਾਂ ਕਹੇ ਖੜਾ ਪਾਣੀ ਵੀ ਖਰਾਬ ਹੋ ਜਾਂਦਾ ਸੋ ਇਸ ਕਰਕੇ ਅਸੀਂ ਪਹਿਲਾਂ ਵਾਲਿਆਂ ਵਾਂਗੂ ਨਹੀਂ ਹੈਗੇ ਵੀ ਉਹੀ ਕਹੀ ਜਾਈਏ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਹਾਲਾਂਕਿ ਕਰਕੇ ਖਾਲੀ ਵੀ ਗਏ ਨੇ ਪਰ ਅਸੀਂ ਕਿਹਾ ਤਾਂ ਨਹੀਂ ਕਦੇ ਵੀ ਖਜ਼ਾਨਾ ਖਾਲੀ ਉਮੀਦ ਤੇ ਦੁਨੀਆ ਕਾਇਮ ਹੈ ਠੀਕ ਹੈ ਨਾ ਜੇ ਮੁੱਖ ਮੰਤਰੀ ਉਹ ਕਹਿਣ ਲੱਗ ਜੂਗਾ ਖਜ਼ਾਨਾ ਖਾਲੀ ਜਾਂ ਵਿੱਤ ਮੰਤਰੀ ਖਜ਼ਾਨਾ ਖਾਲੀ ਕਹਿਣ ਲੱਗ ਜੂਗਾ ਫਿਰ ਬੱਚਿਆਂ ਨੇ ਕੀ ਕਰਨਾ ਬੱਚਿਆਂ ਤਾਂ ਬਾਹਰਲੇ ਮੁਲਕਾਂ ਨੂੰ ਭੱਜਣਾ ਵੀ ਚਲੋ ਚੱਲੀਏ ਯਾਰ ਇੱਥੇ ਤਾਂ ਹੈ ਨਹੀਂ ਕੁਝ ਉਹਨੂੰ ਅਸੀਂ ਖਜ਼ਾਨਾ ਵੀ ਭਰ ਰਹੇ ਹਾਂ ਲੋਕਾਂ ਨੂੰ ਫੈਸਿਲਟੀਆਂ ਵੀ ਦੇ ਰਹੇ ਹਾਂ ਅਚੋਣੇ ਦਾ ਸੀਜ਼ਨ ਸ਼ੁਰੂ ਹੋ ਗਿਆ ਬਹੁਤ ਸਾਰੇ ਪਿੰਡਾਂ ਚੋਂ ਆਏ ਹੋਣੇ ਆਲੇ ਦਾਲੇ ਅਸੀਂ ਪੰਜਾਬ ਦੇ ਪਾਣੀ 700 ਕਿਲੋਮੀਟਰ ਦੀਆਂ ਪਾਈਪਲਾਈਨਾਂ ਪਾਤੀਆਂ ਪਹਿਲੀ ਵਾਰ ਨਹਿਰੀ ਪਾਣੀ ਨੂੰ ਪੰਜਾਬ 90% ਤੋਂ ਵੱਧ ਵਰਤ ਰਿਹਾ ਆਪਣੇ ਨਹਿਰੀ ਪਾਣੀ ਨੂੰ ਤਾਂ ਕਿ ਥੱਲੇ ਵਾਲਾ ਪਾਣੀ ਬਚ ਜੇ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਹਤ ਗੁਰੂ ਸਾਹਿਬ ਦੇ ਬਚਨ ਨੇ ਹਵਾ ਧਰਤੀ ਤੇ ਪਾਣੀ ਵੀ ਤਿੰਨੇ ਦਰਜੇ ਕਾਇਮ ਰੱਖ ਲੋ ਆਪਾਂ ਹਵਾ ਵੀ ਜ਼ਹਿਰੀਲੀ ਕਰਤੀ ਧਰਤੀ ਸਪਰੀਆਂ ਕਰ ਕਰ ਜ਼ਹਿਰੀਲੀ ਕਰਤੀ ਪਾਣੀ ਨੂੰ ਖਤਮ ਕਰੀ ਬੈਠੇ ਥੱਲੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਝ ਤਾਂ ਛੱਡ ਕੇ ਜਾਵਾਂਗੇ ਇੱਕ ਗੱਲਾ ਨਾ ਹੀ ਰਹਿ ਜੂਗਾ ਪੰਜਾਬ ਪਾਣੀ ਹੈ ਨਹੀਂ ਸੋ ਇਸ ਕਰਕੇ ਕਿਸੇ ਨੂੰ ਵੀ ਪਾਣੀ ਦੀ ਬੂੰਦ ਅਸੀਂ ਵਾਦੂ ਨਹੀਂ ਦੇਣੀ ਪਹਿਲਾਂ ਜੋ ਮਰਜੀ ਇਹ ਯਾਰੀਆਂ ਦੋਸਤੀਆਂ ਨਿਭਾਈ ਗਏ ਨੇ ਹੁਣ ਹੈ ਨਹੀਂ ਸਾਡੇ ਕੋਲੇ ਆਪਦੇ ਹਿੱਸੇ ਦਾ ਪਾਣੀ ਅਸੀਂ ਵਰਤਾਂਗੇ ਕਿਸੇ ਹੋਰ ਦਾ ਰੋਕਦੇ ਨਹੀਂ ਅੱਜ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅੱਜ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਦੇਣੇ ਮੈਦਾਨੇ ਜੰਗ ਚ ਘਟੁ ਘਟ ਸਾਡਾ ਕੋਈ ਦੁਸ਼ਮਣ ਤਾਂ ਨਹੀਂ ਇੱਥੇ ਤਾਂ ਆਪਦੇ ਦੇਸ਼ ਦੇ ਹੀ ਨੇ ਪਰ ੱੱਕੇ ਨਾਲ ਜਾਂ ਬਾਹਮ ਰੋੜ ਕੇ ਕੋਸ਼ਿਸ਼ ਕਰਨਗੇ ਫੇਰ ਨਹੀਂ ਮਿਲੂਗਾ ਫੇਰ ਨੰਗਲ ਟਾਈਮ ਤੋਂ ਲੈ ਲੈ ਪਾਣੀ ਫਿਰ ਇਸ ਕੀ ਐਤ ਕਿਸਤੋਂ ਪਹਿਲਾਂ ਫालतू ਕਹਿੰਦੇ ਸਾਨੂੰ ਮਿਲ ਜਾਂਦਾ ਹੁੰਦਾ ਸੀ ਅਸੀਂ ਕਿਉਂ ਨਹੀਂ ਮਿਲਦਾ ਫਿਰ ਸਾਨੂੰ ਪਾਣੀ ਚਾਹੀਦਾ ਸਾਡੇ ਕੋਲੇ ਆਪਦੇ ਕੋਲ ਪੀਣ ਵਾਲਾ ਪਾਣੀ ਹੈ ਨਹੀਂ ਸਾਡੇ ਕੋਲ ਸੋ ਇਸ ਕਰਕੇ ਇੰਡਸਟਰੀ ਨੂੰ ਪਾਣੀ ਚਾਹੀਦਾ ਖੇਤੀ ਨੂੰ ਪਾਣੀ ਚਾਹੀਦਾ ਹਰ ਵਕਤ ਲੋੜ ਹੈ ਤੁਹਾਡੇ ਨਾਲ ਆ ਤੁਹਾਡੇ ਨਾਲ ਖੜਾਂਗੇ ਇਹਨਾਂ ਤੇ ਯਕੀਨ ਨਾ ਕਰਿਓ ਇਹ ਤਾਂ ਮਤਲਬ ਇਹ ਤੋਂ ਪਹਿਲਾਂ ਵੀ ਐਂ ਕਰਦੇ ਰਹੇ ਨੇ 75 ਸਾਲ ਤੋਂ ਰਾਜ ਇਹਨਾਂ ਦੀ ਸਿੱਕੀ ਕਰਤਾ ਜੀ ਇਹਨਾਂ ਨੇ 75 ਸਾਲ ਤੋਂ ਇਹਨਾਂ ਦਾ ਰਾਜ ਸੀਗਾ ਜੀ ਵਾ 5 ਸਾਲ ਲੋ 5 ਸਾਲ ਲੋ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਆ ਚੱਲੀ ਗਿਆ ਇਹਨਾਂ ਦਾ ਕੰਮ ਆ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਜੀ ਮਤਲਬ ਪਿੰਡ ਪਿੰਡ ਜਾ ਰਹੀ ਹੈ ਪੁਲਿਸ ਵੀ ਜਾ ਰਹੀ ਹੈ ਅੱਛਾ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਵਿਚਾਰੇ ਬੁਰੀ ਸੰਗਤ ਚ ਪੈ ਗਏ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿੰਦੇ ਉਹਨਾਂ ਨੂੰ ਅਸੀਂ ਮਰੀਜ਼ ਮੰਨਦੇ ਆ ਉਹਨਾਂ ਨੂੰ ਤਾਂ ਅਸੀਂ ਰੀਹੈਬ ਸੈਂਟਰ ਚ ਜਮਾ ਕਰਾ ਦੋ ਭਰਤੀ ਕਰਾ ਦੋ ਦਵਾਈ ਚਾਹੀਦੀ ਦਵਾਈ ਦਵਾ ਦੋ ਪਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਨਹੀਂ ਛੱਡਦੇ ਅਸੀਂ ਜਿਹੜੇ ਜਿਹੜੇ ਲੋਕਾਂ ਦੇ ਘਰਾਂ 'ਚ 70 ਬਿਛਾ ਕੇ ਆਪ ਦਾ ਚਾਰ ਮੰਜ਼ਿਲਾ ਘਰ ਪਾ ਕੇ ਤੇ ਉਹ ਤੇ ਦੀਪਮਾਲਾ ਕਿਵੇਂ ਕਰ ਲੈਣਗੇ ਉਹ ਤਾਂ ਬਲਡੋਜ਼ਰ ਚੱਲੂਗਾ ਫਿਰ ਤਾਂ ਐ ਨਹੀਂ ਹੋ ਸਕਦਾ ਸੋ ਇਸ ਕਰਕੇ ਇਸ ਕਰਕੇ ਤੁਹਾਡਾ ਸਾਥ ਚਾਹੀਦਾ ਤੁਹਾਡਾ ਸਹਿਯੋਗ ਕੋਈ ਵੀ ਲਹਿਰ ਜਿਹੜੀ ਆ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ ਤੁਹਾਡਾ ਸਹਿਯੋਗ ਚਾਹੀਦਾ ਦੇ ਵੀ ਰਹੇ ਹਨ ਲੋਕ ਸਹਿਯੋਗ ਪਿੰਡਾਂ 'ਚ ਵੀ ਸ਼ਹਿਰਾਂ 'ਚ ਵੀ ਹੁਣ ਇੰਨਾ ਤਾਂ ਹੋ ਗਿਆ ਕਿ ਜਮਾ ਸ਼ਰੇਆਮ ਗੁੰਡਾਗਰਦੀ ਵਾਲਾ ਤਾਂ ਕੰਮ ਖਤਮ ਹੋ ਗਿਆ ਵੀ ਮੋਟਰਸਾਈਕਲ ਤੇ ਚਾਰ ਇੱਧਰ ਨੂੰ ਲੰਘ ਗਏ ਅਵਾਰਾਗਰਦੀ ਵਾਲੇ ਜਾਂ ਨਸ਼ਾ ਵੇਚਣ ਵਾਲੇ ਚਾਰ ਇੱਧਰ ਨੂੰ ਲੰਘ ਗਏ ਈਆਂ ਪੈਣਾ ਦਾ ਘਰੋਂ ਨਿਕਲਣਾ ਦੁਪਰ ਹੋ ਗਿਆ ਸੀ ਉਹ ਤਾਂ ਬੰਦ ਹੋ ਗਿਆ ਸਾਰਾ ਹੁਣ ਹੁਣ ਆਉਣ ਵਾਲੇ ਦਿਨਾਂ 'ਚ ਵੱਡੇ ਐਕਸ਼ਨ ਵੀ ਹੋਣਗੇ ਕਿਉਂਕਿ ਕਾਨੂੰਨ ਮੁਤਾਬਕ ਜਿਵੇਂ ਜਿਵੇਂ ਸਾਡੇ ਕੋਲੇ ਆਈ ਜਾਊਗਾ ਅਸੀਂ ਕੋਈ ਇਲੀਗਲ ਕੰਮ ਨਹੀਂ ਕਰਦੇ ਸਾਰਾ ਕੋਈ ਚਾਹੇ ਜਿੱਡਾ ਮਰਜੀ ਕੋਈ ਲੀਡਰ ਹੈ ਚਾਹੇ ਕੋਈ ਅਫਸਰ ਹੈ ਚਾਹੇ ਉਹਦੀ ਜਿੰਨੀ ਮਰਜੀ ਚੱਲਦੀ ਹੈ ਉਹ ਜਿਨੇ ਕੋਈ ਪੰਜਾਬ ਦੀ ਜਵਾਨੀ ਨੂੰ ਕਹਾਣ ਕੀਤਾ ਹੈ ਪੰਜਾਬ ਦੀ ਜਵਾਨੀ ਨੂੰ ਜ਼ਹਿਰ ਘੋਲਿਆ ਜਵਾਨੀ ਚ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਇਹ ਸਾਡਾ ਵਾਅਦਾ ਹੈ ਤੇ ਇੰਨਾ ਇੰਨਾ ਚਿਰ ਕੌਣ ਸੁਣਦਾ ਲੀਡਰਾਂ ਨੂੰ ਮਤਲਬ ਤੁਸੀਂ ਤਾਂ ਹਜੇ ਵੀ ਐਂ ਲੱਗਦਾ ਜਿਵੇਂ ਤੁਸੀਂ ਮੈਂ ਤਾਂ ਅੱবি ਬੋਲੀ ਜਾਓ ਬੋਲੀ ਜਾ ਮੈਨੂੰ ਪਤਾ ਹੈ ਕਿਉਂਕਿ ਇਹ ਨਾ ਇਹ ਕੀ ਕਰਦੇ ਆ ਇਹ ਇਹ ਜਿਵੇਂ ਹੁਣ ਜਦੋਂ ਕਿਸਾਨ ਜੂਨੀਅਨ ਨੇਪਤਰ ਨਾ ਲਾਇਆ ਦਿੱਲੀ ਦੇ ਬਾਡਰਾਂ ਤੇ ਤਾਂ ਉਦੋਂ ਕਿਸਾਨਾਂ ਵੱਲ ਹੋ ਗਏ ਅਸੂਕ ਵੀ ਬਾਦਲ ਹੋਰੀ ਕਹਿੰਦੇ ਅਸੀਂ ਕਿਸਾਨ ਆ ਅਸੀਂ ਵੀ ਕਿਸਾਨ ਆ ਕਿ ਤੁਸੀਂ ਕਿਹੜੇ ਪਾਸੇੋਂ ਕਿਸਾਨ ਹੋ ਯਾਰ ਤੁਹਾਡੇ ਕੋਲੇ 5-7 ਸੌ ਤਾਂ ਬੱਸ ਸਹੀ ਨੇ ਤੁਹਾਡੇ ਕੋਲੇ ਕਿਹੜੇ ਕਿਸਾਨ ਕੋਲੇ ਨੇ ਬੱਸਾਂ ਟਾਬੇ ਤੁਹਾਡੇ ਕੋਲੇ ਨੇ ਰੇਤਾ ਤੁਹਾਡਾ ਸਾਰਾ ਖਾ ਗਏ ਤੁਸੀਂ ਪੰਜਾਬ ਦਾ ਤੁਸੀਂ ਕਿੱਧਰੋਂ ਖਾਨ ਹੋਏ ਨਾ ਜੀ ਕਿਸਾਨ ਅਸੀਂ ਤਾਂ ਇਹ ਜਿੱਧਰ ਨੂੰ ਹਵਾ ਹੁੰਦੀ ਹੈ ਨਾ ਇਹ ਲਫਾਫੇ ਨੇ ਜਿੱਧਰ ਨੂੰ ਹਵਾ ਹੁੰਦੀ ਉਧਰ ਨੂੰ ਉੱਡ ਜਾਂਦੇ ਨੇ ਫਿਰ ਇਹ ਓਹ ਗੱਲ ਹੈ ਨਾ ਉਹ ਆਪਣਾ ڈاکੂ ਆਨੇ ਬੱਸ ਘੇਰ ਲਈ ਕੋਈ ਪੁਰਾਣੇ ਜਮਾਨੇ ਦੀ ਗੱਲ ਹੈ ਡਾਕੂ ਹੁੰਦੇ ਸੀ ਬੱਸ ਘੇਰ ਲਈ ਸਾਰੀ ਬੱਸ ਨੂੰ ਲੁੱਟ ਲਿਆ ਉਹਨਾਂ ਨੇ ਲੁੱਟ ਕੇ ਉਹਨਾਂ ਨੇ ਥੱਲੇ ਸਵਾਰੀਆਂ ਖੜਾ ਕੇ ਨਾ ਲਾਈਨ 'ਚ ਖੜਾ ਲੇ ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾਂ ਪੁੱਛ-ਪੁੱਛ ਕੇ ਗੋਲੀ ਮਾਰੀ ਜੋ ਪਹਿਲੇ ਨੂੰ ਪੁੱਛਿਆ ਕੀ ਨਾਂ ਹੈ ਉਹ ਕਹਿੰਦੇ ਰਮੇਸ਼ ਕੁਮਾਰ ਗੋਲੀ ਮਾਰਤੀ ਦੂਜੇ ਨੂੰ ਪੁੱਛਿਆ ਕੀ ਨਾਂ ਹੈ ਉਹ ਕਹਿੰਦਾ ਗੁਰਦੇਵ ਸਿੰਘ ਗੋਲੀ ਮਾਰਤੀ ਤੀਜਾ ਕੋਈ ਮਾਂ-ਮਾ ਭੈਣ ਸੀ ਕਹਿੰਦੇ ਮਾਤਾ ਜੀ ਕੀ ਨਾਮ ਹੈ ਉਹ ਕਹਿੰਦੀ ਪੁਸ਼ਪਾ ਦੇਵੀ ਹੈ ਮੇਰਾ ਨਾਂ ਗੋਲੀ ਮਾਰਨ ਲੱਗਿਓ ਡਾਕੂਆਂ ਸਰਦਾਰ ਕਹਿੰਦਾ ਨਾ ਨਾ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਮੈਨੂੰ ਇਹ ਨਾਂ ਸੁਣ ਕੇ ਮਮਤਾ ਯਾਦ ਆ ਗਈ ਕਿੰਨਾ ਪਿਆਰ ਕਰਦੀ ਸੀ ਮੈਨੂੰ ਗੋਲੀ ਨਹੀਂ ਮਾਰਨੀ ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਗਾਂਹ ਸੁਖਬੀਰ ਬਦਲ ਵਰਗਾ ਖੜਾ ਸੀ ਓਨੂੰ ਪੁੱਛਿਆ ਕੀ ਨਾਂ ਹੈ ਕਹਿੰਦਾ ਜੀ ਵੈਸੇ ਤਾਂ ਉਹ ਸੁਖਬੀਰ ਸਿੰਘ ਹੈ ਉਹ ਮੈਨੂੰ ਪਿੰਡ 'ਚ ਪੁਸ਼ਪਾ ਪੁਸ਼ਪੀ ਕਹਿੰਦੇ ਆ ਸਾਰੇ ਉਹ ਡਾਕੂਆਂ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ ਮੇਰੀ ਮਾਂ ਦਾ ਨਾਮ ਬਨਾਮ ਕਰਦਾ ਹੈ ਹੈ ਨਾ ਉਹ ਗੱਲ ਹੈ ਜਿੱਦ ਨੂੰ ਜਿੱਦਰ ਨੂੰ ਮਤਲਬ ਫਾਇਦਾ ਹੁੰਦਾ ਹੋਵੇ ਉਧਰ ਨੂੰ ਭੱਜ ਜਾਣਗੇ ਬੰਗਲਾਦੇਸ਼ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਭੱਜ ਜਾਣਗੇ ਨੇਪਾਲ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਦੁਰ ਜਾਣਗੇ ਇਹ ਬਸ ਤਾਂ ਇਹਨਾਂ ਨੂੰ ਆਵਦੀ ਕੁਰਸੀ ਪਿਆਰੀ ਆ ਹੋਰ ਕੱਖ ਪਿਆਰਾ ਨਹੀਂ ਇਹਨਾਂ ਨੂੰ ਬਸ ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ ਕਿਉਂਕਿ ਇਹ ਇਹਨਾਂ ਦਾ ਕੋਈ ਆਪਦਾ ਸੂਲ ਨਹੀਂ ਜੇ ਕੁਝ ਕਰਨਾ ਹੁੰਦਾ ਤਾਂ ਗਤਵੀਤ ਹੁੰਦਾ ਹੋਣ ਨੂੰ ਇਹ ਡੋਲਿਆਂ ਤੇ ਬੰਨ੍ਹ ਦਿੰਦੇ ਆਪਣੇ ਕੋਈ ਪੰਜਾਬ ਦਾ ਮੂੰਹ ਮੱਥਾ ਸਵਾਰ ਦਿੰਦੇ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਆ ਨਸ਼ਾ ਇਹਨਾਂ ਨੇ ਲਿਆਂਦਾ ਹੈ ਕ腐ਪਸ਼ਨ ਇਹਨਾਂ ਨੇ ਲਿਆਂਦੀ ਹੈ ਕੋਈ ਇਹ ਹੈ ਜੀ ਲਾਮਤ ਦੱਸ ਦਿਓ ਜਿਹੜੀ ਛੱਡੀ ਹੋਵੇ ਇੱਥੇ ਲਿਆਉਣ ਤੋਂ ਆਪ ਮੰਤਰੀ ਇਨਵੋਲਵ ਰਹੇ ਨਸ਼ੇ ਚ ਦੱਸੋ ਕੀ ਕਰੀ ਜਦੋਂ ਮਾਲੀ ਬੇਈਮਾਨ ਹੋ ਜਾਏ ਫਿਰ ਬਾਗ ਦਾ ਕਿ ਕੌਣ ਰੱਖਾਊਗਾ ਜੀ ਪੰਜਾਬ ਨੂੰ ਠੀਕ ਕਰਨਾ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੇ ਕੋਲੇ ਐਨੀ ਉਪਜਾਊ ਧਰਤੀ ਹੈ ਕੌਮ ਮਿਹਨਤੀ ਹੈ ਸਾਨੂੰ ਕਿਤੇ ਹੋਰ ਜਾਣ ਤੇ ਲੋੜ ਹੀ ਨਹੀਂ ਜੀ ਇਥੋਂ ਹੀ ਪੰਜਾਬ ਦਾ ਸਾਰੇ ਦੇਸ਼ ਨੂੰ ਰੋਟੀ ਖਾਣ ਵਾਲਾ ਜੀ ਅਸੀਂ ਭੁੱਖੇ ਕਿਉਂ ਮਰ ਲਾਤ ਇਹਨਾਂ ਨੇ ਆ ਚੰਦ ਲੀਡਰ ਜਿਹੜੇ ਮੂਹਰੇ ਲੱਗ ਗਏ ਸੀ ਉਹਨਾਂ ਕਰਕੇ ਗਲਤੀਆਂ ਹੋ ਗਈਆਂ ਕਿਉਂਕਿ ਦੇਖੋ ਜੇ ਡੀਸੀ ਮਾੜਾ ਆ ਜੇ ਜ਼ਿਲ੍ਹੇ ਦਾ ਪੱਠਾ ਬਹਿ ਜਾਂਦਾ ਜੇ ਲੀਡਰ ਐਮਐਲਏ ਮਾੜਾ ਆ ਜੇ ਹਲਕੇ ਦਾ ਪੱਠਾ ਬਹਿ ਜਾਂਦਾ ਮੁੱਖ ਮੰਤਰੀ ਮਾੜਾ ਆ ਜੇ ਸੂਬੇ ਦਾ ਪੱਠਾ ਬਹਿ ਜਾਂਦਾ ਪ੍ਰਧਾਨ ਮੰਤਰੀ ਮਾੜਾ ਆ ਜੇ ਦੇਸ਼ ਦਾ ਪੱਠਾ ਬਹਿ ਜਾਂਦਾ ਸੋ ਇਸ ਕਰਕੇ ਇਹ ਜਿਹੜਾ ਲੀਡਰ ਹੈ ਲੀਡ ਉਹਨੇ ਕਰਨਾ ਤਾਂ ਲੋਕਾਂ ਨਾਲ ਸਲਾਹ ਕਰਕੇ ਜਾ ਲੋਕਾਂ ਦੀ ਇੱਛਾ ਮੁਤਾਬਕ ਫੈਸਲੇ ਲੈਣੇ ਚਾਹੀਦੇ ਆ ਨਹੀਂ ਤਾਂ ਉਹੀ ਹਾਲਤ ਫਿਰ ਹੁੰਦੀ ਆ ਨਾ ਦੀ ਹੁਣ ਦੇਖ ਲਓ ਕੌਣ ਸਾਰੇ ਹਰਾਤੇ ਉਹ ਬੋਰ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਹਰਾਤੇ ਮੈਂ ਥੋੜੀ ਹਰਾਏ ਨੇ ਲੋਕਾਂ ਨੇ ਹਰਾਏ ਨੇ ਜੀ ਆਪਦੀਆਂ ਕਰਤੂਤਾਂ ਕਰਕੇ ਆ ਰਹੇ ਨੇ ਤੇ ਫਿਰ ਉਹ ਕਹਿੰਦੇ ਨਾ ਰਹਿਰਾਸ ਦਾ ਵੇਲਾ ਚੱਲ ਰਹੀ ਹੈ ਰਹਿਰਾਸ ਵੀ ਕਿ ਨਾਕਸੋਂਨ ਮਾਰਦਾ ਇਹਨਾਂ ਲੱਤ ਮਾਰਦਾ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਹੈ ਹੁਣ ਦੇਖ ਲਓ ਕੀ ਹੋਇਆ ਪਿਆ ਹਾਲਾਤ ਦੇਖ ਲੋ ਨਾ ਤੇ ਹੁਣ ਜਿਨ੍ਹਾਂ ਨੇ ਧਰਮ ਨੂੰ ਐਂ ਵਰਤਿਆ ਮੋਠੀ ਚ ਲੈ ਕੇ ਕਹਿੰਦੇ ਜੇ세ਦਾਰ ਬਦਲ ਦੋ ਹੈ ਇਹਨੂੰ ਲਾ ਦੋ ਇਹਨੂੰ ਮਾਫ ਕਰ ਦੋ ਇਹਦੀ ਮਾਫੀ ਕੈਨਸਲ ਕਰ ਦੋ ਆ ਹੀ ਕੀਤਾ ਇਹਨਾਂ ਨੇ ਹੁਣ ਤੱਕ ਧਰਮ ਦੇ ਨਾਂ ਤੇ ਲੋਕਾਂ ਨੂੰ ਇਹਨਾਂ ਨੇ ਮਤਲਬ ਵਰਤਿਆ ਲੋਕਾਂ ਦੇ ਜਜ਼ਬਾਤਾਂ ਨੂੰ ਵਰਤੇ ਉਪ ਪੱਤਰਕਾਰ ਮੈਨੂੰ ਕਹਿੰਦੇ ਕੰਨੀ ਸੁਖਵੀਰ ਬਾਦਲ ਦੇ ਪਲਸਟਰ ਜਿਹਾ ਲੱਗਿਆ ਸੀ ਨਾ ਇਨੇ ਦੇ ਬਾਰੇ ਕੀ ਕਹਿਣਾ ਚਾਹੋਗੇ ਮੈਂ ਕਹਾਂ ਵੀ ਜਿਨ੍ਹਾਂ ਦੀ ਆਕਾਲ ਤੱਕ ਸਾਬਤ ਜਾ ਕੇ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ ਹੁਣ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਹੁਣ ਹੁਣ ਇੱਕ ਦਿਨ ਇੱਧਰ ਲਈ ਬਾਹ ਜੀ ਬੰਨੀ ਫਿਰਦਾ ਸੀ ਹੁਣ ਮੈਨੂੰ ਲੱਗਦਾ ਇੱਧਰ ਲਈ ਬੰਨੀ ਫਿਰਦਾ ਪਤਾ ਨਹੀਂ ਭੁੱਲ ਜਾਂਦਾ ਵੀ ਕਿੱਦੜੀ ਟੁੱਟੀ ਹੋਈ ਐ ਪਤਾ ਨਹੀਂ ਟੁੱਟੀ ਹੋਈ ਨਹੀਂ ਹੋਈ ਕੋਈ ਹਨਾ ਮਤਲਬ ਪਮੱਤਰੇ ਪਏ ਨੇ ਮਤਲਬ ਕੋਈ ਕੋਈ ਇੱਧਰੋਂ ਲਾਂਗ ਇੱਧਰੋਂ ਲਾਂਗ ਕਿਉਂਕਿ ਪਤਾ ਲੱਗ ਗਿਆ ਮੂਰੇ ਲੋਕ ਗਾਲਾਂ ਕੱਢਦੇ ਜੀ ਲੋਕ ਕਹਿੰਦੇ ਤੁਸੀਂ ਖਾ ਕੇ ਸਾਨੂੰ ਕੋਈ ਕੋਈ ਪਾਰਟੀ ਤਿੰਨ ਚਾਰ ਹਿੱਸਿਆਂ 'ਚ ਪਾਰਟੀ ਵੰਡੀ ਪਈ ਐ ਭੱਜ ਗਿਆ ਲੈ ਹੁਣ ਅੱਜ ਕਾਇਆ ਵਾਪਸ ਮੈਂ ਸੁਣਦਾ ਸੀ ਮੈਨੂੰ ਕਿਸੇ ਨੇ ਭੇਜੀ ਉਹ ਸੋਨ ਸਿੰਘ ਠੰਡਲ ਉਹ ਚੱਬੇ ਵਾਲ ਤੋਂ ਐ ਉਹਨੂੰ ਜਦੋਂ ਟਿਕਟ ਨਹੀਂ ਮਿਲੀ ਤਾਂ ਉਹ ਉਧਰ ਚਲੇ ਗਿਆ ਸੀ ਪਾਜ ਪਾਚ ਅੱਜ ਉਹ ਵਾਪਸ ਆ ਗਿਆ ਕਾਲੀ ਦਲ 'ਚ ਤੇ ਸੁਖਵੀਰ ਬਦਲ ਨੇ ਸਵਾਗਤ ਕਰਕੇ ਕਹਿੰਦਾ ਤਿੰਨ ਚਾਰ ਮਹੀਨਿਆਂ ਵਾਸਤੇ ਕਹਿੰਦਾ ਡੈਪੂਟੇਸ਼ਨ ਤੇ ਭੇਜਿਆ ਸੀ ਇਹਨੂੰ ਲੈ ਦੱਸ ਯਾਰ ਇਹ ਕੀ ਸਮਝਦੇ ਪੰਜਾਬ ਨੂੰ ਡੈਪੂਟੇਸ਼ਨ ਤੇ ਲੀ ਜਾ ਜਾਂਦੇ ਕਹਿੰਦਾ ਭੇਜਿਆ ਸੀ ਇਹਨੂੰ ਦੱਸੋ ਮਲੋਂ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਹੁੰਦਾ ਕੀ ਇਹ ਨੇ ਵੀ ਹੋ ਕੀ ਗਿਆ ਸਾਡੇ ਨਾਲ ਕਦੇ ਸੋਚਿਆ ਤਾਂ ਐ ਨਹੀਂ ਜਿਹਾ ਵੀ ਆਏ ਹੋ ਜੂ ਸਾਡੇ ਨਾਲ ਉਹਨੂੰ ਐ ਸੀ ਸਾਡਾ ਹੀ ਰਹੁ ਰਾਜ ਐਂ ਬਾ ਚੰਮ ਦੀਆਂ ਚਲਾਵਾਂਗੇ ਪਬਲਿਕ ਹੈ ਸਭ ਜਾਣਦੀ ਹੈ ਸੋ ਲੋਕ ਨੇ ਜੀ ਕਹਿੰਦਾ ਲੋਕ ਚਾਹਣ ਬੰਦਾ ਅਰਸ਼ ਤੇ ਤੇ ਜਾ ਕੇ ਉਹ ਹੰਕਾਰ ਕਰੇ ਗੁੱਸਾ ਕਰੇ ਜਾਂ ਲੋਕਾਂ ਨੂੰ ਕੁਝ ਸਮਝਣ ਲੱਗ ਜੇ ਲੋਕ ਕਹਿੰਦੇ ਆ ਜਾ ਕਾਕਾ ਫਰਸ਼ ਤੇ ਵੱਡੇ ਵੱਡੇ ਲਾਹੇ ਹੈ ਜੀ ਲੋਕਾਂ ਨੇ ਸੋ ਇਸ ਕਰਕੇ ਪਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਹੀਰਦਾਸ ਕਰਿਓ ਕਿ ਆਪਾਂ ਪੰਜਾਬ ਨੂੰ ਇਕੱਠੇ ਹੋ ਕੇ ਦੁਬਾਰੇ ਪੰਜਾਬ ਬਣਾ ਲਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸਾਡਾ ਤਾਂ ਪੰਜਾਬ ਹੀ ਆ ਜਾਏ ਵਾਪਸ ਸਾਡੇ ਕੋਲੇ ਹੱਸਦਾ ਖੇਡਦਾ ਗਿੱਧੇ ਪਾਉਂਦਾ ਪੰਗੜੇ ਪਾਉਂਦਾ ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ ਸਾਡਾ ਪੰਜਾਬ ਮੁੜਿਆਵੇ 19 ਤਰੀਕ ਨੂੰ ਇੱਕ ਯੋਗਦਾਨ ਪਾ ਦਿਓ ਇੱਕ ਨੰਬਰ ਬਟਨ ਦਬਕ ਕੇ ਤੁਹਾਡਾ ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ ਇੱਕ ਨੰਬਰ ਬਟਨ ਦਬਕ ਕੇ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ ਜੋ ਕਹੋਗੇ ਜਿਵੇਂ ਕਹੋਗੇ ਉਸੇ ਆਪਨਾ ਕੰਮ ਕਰਾਂਗੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਅੱਲਾਹੂ ਅਕਬਰ ਥੋੜਾ ਜਿਹਾ ਹੋਰ ਮੈਂ ਪਤਾ ਤਾਂ ਇੱਥੇ ਇੱਥੇ ਰਹਿੰਦੇ ਨੇ ਆਲੇ ਦਾਲੇ ਉਹ ਨਾ ਉਹਨਾਂ ਨੇ ਬੰਦੇ ਵੀ ਭੇਜੇ ਹੋਣੇ ਵੀ ਦੇਖ ਕੇ ਆ ਗਏ ਭਲਾ ਕਿਵੇਂ ਕੀ ਹੈ ਉਹ ਉਹਨਾਂ ਨੂੰ ਉਹ ਜਦੋਂ ਪੁੱਛਣਗੇ ਵੀ ਕਿਵੇਂ ਸੀ ਬਾਕੀ ਦਾ ਸਾਰਾ ਦੱਸ ਦੇਣਗੇ ਉਹ ਕਹਿੰਦੇ ਨਾਰੇ ਕਿੰਨੀ ਜ਼ੋਰ ਦੀ ਲੱਗਦੇ ਸੀ ਨਾਰੇ ਤੋਂ ਪਤਾ ਲੱਗ ਜਾਂਦਾ ਨਾ ਤਾਂ ਉਹ ਉਹ ਬੰਦਾ ਇਹ ਦੱਸੇ ਵੀ ਨਾਰੇ ਤਾਂ ਫਿਰ ਤੁਹਾਨੂੰ ਘਰੇ ਵੀ ਸੁਣੇ ਹੋਣੇ ਜੀ ਮੈਨੂੰ ਦੱਸਣ ਦੀ ਕੀ ਲੋੜ ਐ ਉਹ ਪਹਿਲਾਂ ਨਾ ਮੈਂ ਜਦੋਂ ਦਿੱਲੀ ਦੀ ਇਲੈਕਸ਼ਨ ਚੱਲਦੀ ਸੀ 2020 ਦੀ ਤਾਂ ਆਰਾਮਲੀਲਾ ਗਰਾਊਂਡ 'ਚ ਮੋਦੀ ਜੀ ਨੇ ਰੈਲੀ ਕੀਤੀ ਮੈਂ ਵੀ ਦੇਖ ਰਿਆ ਸੀ ਕੇਜਰੀਵਾਲ ਸਾਹਿਬ ਵੀ ਦੇਖ ਰਿਹਾ ਸੀ ਲਾਈਵ ਚੱਲ ਰਿਹਾ ਸੀ ਤੇ ਨਾਰੇ ਲੱਗਣ ਲੱਗੇ ਮੈਂ ਕਿਹਾ ਜੀ ਮੁੱਖ ਮੰਤਰੀ ਬਣਨ ਦੀ ਤਿਆਰੀ ਕਰੋ ਜੀ ਆਪਾਂ ਜਿੱਤਾਂਗੇ ਕਹਿੰਦੇ ਤੈਨੂੰ ਕਿਵੇਂ ਪਤਾ ਐ ਮੈਂ ਕਿਹਾ ਜੀ ਨਾਰੇ ਲੱਗਣ ਤੋਂ ਪਤਾ ਲੱਗ ਜਾਂਦਾ ਵੀ ਕਿਹੜੇ ਜੋਸ਼ ਨਾਲ ਲੋਕ ਨਾਰੇ ਲਾ ਰਹੇ ਨੇ ਕਹਿੰਦੇ ਕੱਟ ਤੋਂ ਬਹੁਤ ਐ ਮੈਂ ਕੱਟ ਬਹੁਤ ਐ ਜੀ ਨਾਰੇ ਦੇਖੋ ਨਾ ਕਿਵੇਂ ਲੱਗ ਰਹੇ ਕਹਿੰਦੇ ਕਿਵੇਂ ਸਟੇਜ ਤੋਂ ਕਹਿੰਦੇ ਸੀ ਹਰ ਹਰ ਮੋਦੀ ਲੋਕ ਜਿਹੜੇ ਬੈਠੇ ਹੋਏ ਸੀ ਹਰ ਹਰ ਮੋਦੀ ਮਤਲਬ ਹੱਥ ਤਾਂ ਆ ਜਾਂਦਾ ਸੀ ਗਰਦਨ ਥੱਲੇ ਜਾਂਦੀ ਸੀ ਮੈਂ ਕਿਹਾ ਬਿਹਾਰੀ ਤੇ ਆਏ ਹੋਏ ਨੇ ਇਹ ਨਹੀਂ ਪਾਉਂਦੇ ਵੋਟਾਂ ਬਾਈ ਠੀਕ ਹੈ ਨਾ ਜਦੋਂ ਨਾਰਾ ਲੱਗਦਾ ਤਾਂ ਗਰਦਨ ਵੀ ਉੱਪਰ ਜਾਵੇ ਤੇ ਹੱਥ ਵੀ ਉੱਪਰ ਜਾਵੇ ਜਿਹੜਾ ਤੁਸੀਂ ਦੇਖਦੇ ਹੋ ਉਹ ਜਗਰਾਉਂਪੁਰ ਤੇ ਜਿਹੜੇ ਲੱਗੇ ਹੋਏ ਨੇ ਸੂਰਮਿਆਂ ਦੇ ਤਿੰਨ ਬੋਤੋ ਨਾ ਚ ਐ ਨਹੀਂ ਨੇ ਨਾ ਹੱਥ ਸੋ ਹੱਥ ਉੱਪਰ ਚਾਹੀਦੇ ਆ ਗਰਦਨ ਵੀ ਉੱਪਰ ਚਾਹੀਦੀ ਐ ਇਨਕਲਾਬ ਇਨਕਲਾਬ બોલે સંનાન બહુત બહુત ਧੰਨਵਾਦ બહુત બહુત ਮਿਹਰਬਾਨੀ ਜਿਉਂਦੇ ਵਾਸਤੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ ਆਰਾਮ ਨਾ ਜਾਇਓ ਹੋળી ਜਾਇਓ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਮਿਲਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਪਿਆਰ ਭਰਿਆ ਸਸ਼ੀ ਕਾਲ ਸਾਰਿਆਂ ਨੂੰ